ਕਿ ਜਿਹੜੀਆਂ ਆਹ ਦੁਕਾਨਾਂ, ਇਹ ਦੁਕਾਨਾਂ ਵਾਲਿਆਂ ਦਾ ਕੀ ਕਸੂਰ ਆ? ਲਗਭਗ 5-5, 6-6 ਘੰਟੇ ਇੱਥੇ ਕੋਈ ਗਾਹਕ ਨਹੀਂ ਆ ਸਕਦਾ, ਕੋਈ ਬੰਦਾ ਸ਼ਾਪਿੰਗ ਨਹੀਂ ਕਰ ਸਕਦਾ। ਜਿਹੜੀਆਂ ਦੁਕਾਨਾਂ ਵਾਲੇ ਆਪਦੇ ਬਿੱਲ ਕਿਵੇਂ ਪੂਰੇ ਕਰਨਗੇ, ਕਿਵੇਂ ਆਪਦੇ ਖਰਚੇ ਪੂਰੇ ਕਰਨਗੇ?
ਹੁਣ ਅੰਮ੍ਰਿਤਪਾਲ ਹੋਣੀ ਕਿਸ਼ਤੀਆਂ ਲਿਆਉਣ ਖਾਂ ਇੱਥੇ।
ਜੀ ਬਿਲਕੁਲ ਬਿਲਕੁਲ।
ਬਹੁਤ ਜ਼ਿਆਦਾ ਮਾੜਾ ਹਾਲ ਯਾਰ, ਪਿੱਛੋਂ ਆਈ ਜਾਂਦਾ, ਇੰਨਾ ਜ਼ਿਆਦਾ ਮੰਦਾ ਹਾਲ ਹੈ ਯਾਰ।
ਕਿੱਥੋਂ ਆਏ ਬਾਈ ਜੀ?
ਮੋਗੇ ਤੋਂ ਆਏ ਵੀਰੇ, ਮਸਾਂ ਆਏ ਯਾਰ, ਡੇਢ ਘੰਟੇ ਤੋਂ ਆਏ ਆ ਵੇਖ ਲਓ।
ਡੇਢ ਘੰਟੇ
ਡੇਢ ਘੰਟੇ ਚ ਬਾਘੇ ਪੁਰਾਣਾ ਪਾ।
ਹਾਂਜੀ ਹਾਂ, ਸ਼ਹਿਰ ਵਿੱਚ ਦੇ ਆਏ ਸਾਰੇ ਹੀ ਇਹੋ ਹੀ ਹਾਲ ਆ। moga ਰੋਡ ਤੇ ਵੀ ਇਹੀ ਹਾਲ ਆ, ਇੱਧਰ ਵੀ ਗਿਆਨੀ ਮਾਰਕੀਟ।
ਜੇ ਇੱਥੇ ਆ ਕੇ ਦਫ਼ਤਰ ਖੋਲੇ ਹੀ ਅੰਮ੍ਰਿਤਪਾਲ ਉਹਨਾਂ ਦੇ, ਤੇ ਹੁਣ ਕਿੱਧਰ ਗਿਆ ਉਹਦਾ ਦਫ਼ਤਰ? ਹੁਣ ਵੀ ਖੋਲ ਲੈ ਇੱਥੇ ਆ ਕੇ ਦਫ਼ਤਰ। ਆਹ ਗਿਆਨੀ ਜੈਲ ਸਿੰਘ ਮਾਰਕੀਟ 'ਚ ਖੋਲੇਗਾ, ਉਹਦੇ ਕੋਲੇ ਆਉਣਗੇ ਲੋਕੀ ਬਹੁਤ।
ਤੇ ਸਰਕਾਰਾਂ ਦੇ ਬਣਾਏ ਹੋਏ ਸਰਕਾਰ ਹਾਲਾਤ ਸਰਕਾਰਾਂ ਦੇ ਬਣਾਏ ਲਾਰੇ ਸਰਕਾਰਾਂ ਕੋਲੇ।
ਇਹਨੂੰ ਇਹ ਕਹਿਣਾ ਚਾਹੁੰਦਾ ਵੀ ਆਪਣਾ ਨਾ ਇਹਦਾ ਪਾਣੀ ਪੂਣੀ ਕੱਢਿਆ ਕਰੋ ਯਾਰ।
ਕਿਹੜਾ ਪਿੰਡ, ਕਿਹੜਾ ਪਿੰਡ?
ਮੇਰਾ ਪਿੰਡ ਬੋਸੰਗ ਵਾਲਾ ਹੀ ਹੈ। ਹਾਂਜੀ ਹਾਂਜੀ, ਇਹ ਘੰਟਾ ਹੋ ਗਿਆ ਸੀ ਨਾ ਵੇਲੇ ਚੱਪਲ ਕੋਲੇ ਆ ਗਿਆ।
ਚੰਗੀ ਤਰ੍ਹਾਂ ਸਾਰੀਆਂ ਦੁਕਾਨਾਂ 'ਚ ਪਾਣੀ ਆ ਸਾਡੀਆਂ 'ਚ ਜੀ, ਬਿਲਕੁਲ।
ਪਾਣੀ ਅੰਦਰ ਬਹੁਤ ਸਮਾਨ ਖਰਾਬ ਹੋ ਗਿਆ ਸਾਰਾ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਤੁਹਾਨੂੰ ਇੱਕ ਵਾਰੀ ਫੇਰ ਹਾਲਾਤ ਵਿਖਾਉਣ ਲੱਗੇ ਆ ਸ਼ਹਿਰ ਬਾਘਾ ਪੁਰਾਣਾ ਦੇ। ਬਾਘਾ ਪੁਰਾਣਾ ਦੇ ਹਾਲਾਤ ਪਿਛਲੀ ਵਾਰੀ ਤੁਹਾਨੂੰ ਦਿਖਾਏ ਸੀ moga ਰੋਡ ਦੇ, ਅੱਜ ਤੁਹਾਨੂੰ ਦਿਖਾਉਣੇ ਆ ਗਿਆਨੀ ਮਾਰਕੀਟ ਦੇ। ਗਿਆਨੀ ਮਾਰਕੀਟ ਦੇ ਜਿਹੜੇ ਹਾਲਾਤ ਆ, ਜਿਹੜੇ ਬਦਤਰ ਹੋਣੇ ਸੀ ਉਹ ਤਾਂ ਹੋਏ ਵੇ ਆ। ਚਲੋ ਮੀਂਹ ਪੈ ਗਿਆ, ਬਾਰਿਸ਼ ਪੈ ਗਈ, ਪਰ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ, ਜਿਹੜੀ ਆਹ ਦੇਖੋ, ਜਿਹੜੇ ਸੜਕਾਂ ਦੇ ਉੱਤੇ ਜਿਹੜੇ ਲਿਫਾਫੇ ਹੀ ਲਿਫਾਫੇ ਪਏ ਆ, ਕਿੰਨੀ ਗੰਦਗੀ ਹੋਈ ਪਈ ਆ। ਦੂਸਰੇ ਪਾਸੇ ਵੇਖੋ ਲੰਮੀ ਲਾਈਨ, ਤੁਸੀਂ ਤਾਂ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਤਸਵੀਰਾਂ ਦਿਖਾਵੇ ਕਿ ਸਾਰੇ ਲੋਕ ਤੁਰ ਕੇ ਆ ਰਹੇ ਨੇ, ਚਾਹੇ ਉਹ ਬਜ਼ੁਰਗ ਆ, ਚਾਹੇ ਲੇਡੀਜ਼ ਆ, ਚਾਹੇ ਬੰਦੇ ਆ, ਘਰੋਂ ਕੰਮ ਕਾਰ ਆਉਂਦੇ ਆ। ਇਹ ਕਿਹੜਾ ਰਸਤਾ ਯੂਜ਼ ਕਰਨ? ਜੇ ਮੋਗੇ ਜਾਂਦੇ ਆ ਤਾਂ ਉਹਨਾਂ ਨੂੰ ਉਹ ਰਸਤਾ ਯੂਜ਼ ਕਰਨਾ ਪੈਂਦਾ, ਪਰ ਉੱਥੇ ਤੜਕੇ ਦੀਆਂ ਗੱਡੀਆਂ ਫਸੀਆਂ ਹੋਈਆਂ, ਘੱਟੋ ਘੱਟ 11-12 ਗੱਡੀਆਂ ਹੁਣ ਤੱਕ ਉੱਥੇ ਫਸੀਆਂ ਹੋਈਆਂ। ਤੇ ਜੇ ਲੋਕ ਉਹ ਰਸਤਾ ਯੂਜ਼ ਨਹੀਂ ਕਰਦੇ, ਇਹ ਰਸਤਾ ਯੂਜ਼ ਕਰਦੇ ਆ, ਤਾਂ ਫਿਰ ਆਹ ਹਾਲਾਤ ਆ। ਆਹ ਹਾਲਾਤ ਦਿਖਾਓ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜਿਹੜੀਆਂ ਆਹ ਦੁਕਾਨਾਂ, ਇਹ ਦੁਕਾਨਾਂ ਵਾਲਿਆਂ ਦਾ ਕੀ ਕਸੂਰ ਆ? ਲਗਭਗ 5-5, 6-6 ਘੰਟੇ ਇੱਥੇ ਕੋਈ ਗਾਹਕ ਨਹੀਂ ਆ ਸਕਦਾ, ਕੋਈ ਬੰਦਾ ਸ਼ਾਪਿੰਗ ਨਹੀਂ ਕਰ ਸਕਦਾ। ਜਿਹੜੀਆਂ ਦੁਕਾਨਾਂ ਵਾਲੇ ਆਪਦੇ ਬਿੱਲ ਕਿਵੇਂ ਪੂਰੇ ਕਰਨਗੇ, ਕਿਵੇਂ ਆਪਦੇ ਖਰਚੇ ਪੂਰੇ ਕਰਨਗੇ? ਇਹ ਦੁਕਾਨਾਂ ਹਰੇਕ ਬੰਦੇ ਦੀਆਂ ਆਪਦੀਆਂ ਨਹੀਂ ਹੋਣਗੀਆਂ ਗਾ। ਇਹ ਦੁਕਾਨਾਂ ਕਿਰਾਏ ਤੇ ਵੀ ਹੋ ਸਕਦੀਆਂ, ਇਹ ਦੁਕਾਨਾਂ ਜਿਹੜੀਆਂ ਕਿਸੇ ਦੀਆਂ ਕੋਈ ਗਹਿਣੇ ਲਈਆਂ ਹੋਣਗੀਆਂ, ਤੇ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਤਰੀਕਾ ਜ਼ਰੂਰ ਹੋਊਗਾ। ਹੁਣ ਇੱਧਰਲੇ ਪਾਸੇ ਦੇਖੋ, ਆਹ ਹਾਲਾਤ ਵੇਖੋ ਤੁਸੀਂ, ਅਗਲੇ ਪਾਸੇ ਆਏ ਹਾਲਾਤ ਹੋਏ ਪਏ ਆ, ਪਤਾ ਨਹੀਂ ਕਿਵੇਂ ਜਾ ਕੇ ਜਿਹੜਾ ਇਹ ਹਾਲਾਤ ਹੁਣ ਮੈਂ ਦਿਖਾਊਂਗਾ। ਉਹ ਬੰਦੇ ਵੇਖੋ ਉਹ ਦੂਰ ਤੱਕ। ਹੁਣ ਆਈਏ ਕਿਵੇਂ ਦੱਸੋ?
ਇੱਥੇ ਜੇ ਘੱਟੋ ਘੱਟ ਨਗਰ ਕੌਂਸਲ ਨੇ ਪ੍ਰਬੰਧ ਨਹੀਂ ਕਰਨਾ ਤਾਂ ਘੱਟੋ ਘੱਟ ਕਿਸ਼ਤੀ ਦਾ ਪ੍ਰਬੰਧ ਜ਼ਰੂਰ ਕਰ ਦੇਵੇ। ਨਗਰ ਕੌਂਸਲ ਜਾਂ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜੇ ਇੱਥੇ ਪ੍ਰਬੰਧ ਨਹੀਂ ਕਰ ਸਕਦੇ ਤਾਂ ਕੀ ਕਹਿਣਾ ਚਾਹੁੰਦੇ ਹੋ ਬਈ?
ਬੜਾ ਬੁਰਾ ਹਾਲ ਆ ਬਾਈ।
ਬਾਗੇ ਬੰਦੇ ਰਹਿਣ ਵਾਲੇ ਹੋ?
ਨਹੀਂ, ਅਸੀਂ ਤਾਂ ਬਾਹਰ ਤੇ ਆ ਜੀ, ਭਗਤਾ ਭਾਈ ਕਾ।
ਅੱਛਾ ਅੱਛਾ,
ਤੇ ਬੜਾ ਬੁਰਾ ਹਾਲ ਆ, ਉੱਧਰ ਵੀ ਪਾਣੀ ਖੜਾ, ਇੱਧਰ ਵੀ, ਉੱਧਰ ਵੀ।
ਪਹਿਲਾਂ ਉਧਰੋਂ ਮੁੜ ਕੇ ਆਏ ਹੋਵੋਗੇ।
ਆ ਇੱਧਰ ਦੀ ਆਏ ਸੀਗੇ ਵੀ ਇੱਧਰ ਦੀ ਆਵੜਾਂਗੇ,
ਬਾਈ ਬਹੁਤ ਔਖਾ ਹੋਣਾ ਯਾਰ, ਮਸਾਂ ਆਉਣਾ ਯਾਰ।
ਮੋਟਰ ਰੋੜ ਕੇ ਲਿਆਉਣਾ ਪੈਂਦਾ।
ਓਕੇ, ਗੱਲਬਾਤ ਕਰਾਂਗੇ, ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਹ ਦੇਖੋ ਜਿਹੜਾ ਕੰਮ ਆ ਉਹ ਜਿਹੜਾ ਬਿਲਕੁਲ ਠੱਪ ਹੋਇਆ ਪਿਆ, ਬੁਰਾ ਹਾਲ ਆ ਜਿਹੜਾ ਕਿ ਆਹ ਦੇਖੋ ਜਿਹੜੀ ਗੱਡੀ ਆ ਸਵਿਫਟ, ਆਹ ਦੇਖੋ ਪੂਰਲੇ ਪਾਸੇ ਤਸਵੀਰਾਂ ਦਿਖਾਊਂਗਾ ਵੀ ਕਿਵੇਂ ਜਿਹੜਾ ਸਾਰਾ ਕੁਝ ਜੰਮ ਗਿਆ, ਕੀ ਹੋ ਗਿਆ। ਬਾਈ ਕਹਿਣਾ ਚਾਹੁੰਦੇ ਆ ਕੁਛ?
ਬਈ ਬਹੁਤ ਜ਼ਿਆਦਾ ਮਾੜਾ ਹਾਲ ਯਾਰ, ਪਿੱਛੋਂ ਆਈ ਜਾਂਦਾ, ਇੰਨਾ ਜ਼ਿਆਦਾ ਮੰਦਾ ਹਾਲ ਹੈ ਯਾਰ।
ਕਿੱਥੋਂ ਆਏ ਬਾਈ ਜੀ?
ਮੋਗੇ ਤੋਂ ਆਏ ਵੀਰੇ, ਮਸਾਂ ਆਏ ਯਾਰ, 1.5 ਘੰਟੇ ਤੋਂ ਆਏ ਆ, ਵੇਖ ਲੈ ਤੂੰ, 1.5 ਘੰਟੇ ਚ ਬਾਘੇ ਪੁਰਾਣਾ ਪਾਰ।
ਪਹਿਲਾਂ 1.5 ਘੰਟੇ ਬਾਘਾ ਪੁਰਾਣਾ ਪਾਰ ਕੇ। ਬਾਈ ਜੀ ਕਹਿਣਾ ਚਾਹੁੰਦੇ ਆ ਕੁਛ?
ਬਸ ਬਾਈ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ, ਦੇਖ ਲਓ।
ਬਾਈ ਕਹਿੰਦਾ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ। ਹੁਣ ਆਹ ਦੇਖੋ ਪੱਤਰਕਾਰ ਆ ਰਿਹਾ ਖੁਦ ਹਰਿੰਦਰ ਭੱਲਾ, ਗੱਲਬਾਤ ਇਹਨਾਂ ਜ਼ਰੂਰ ਕਰਾਂਗੇ ਕਿਉਂਕਿ ਇਹਨਾਂ ਦੀ ਦੁਕਾਨ ਵੀ ਇਧਰਲੇ ਪਾਸੇ ਆ, ਦੂਸਰੇ ਪਾਸੇ ਭਿਆਨਕ ਤਸਵੀਰ ਕਹਿ ਸਕਦੇ ਇੱਥੋਂ ਦੀ, ਕਿਉਂਕਿ ਜਿਹੜਾ ਪਾਣੀ ਆ ਇਹ ਪਾਣੀ ਨੇ ਇਕੱਲਾ ਇੱਥੇ ਖੜਨਾ ਨਹੀਂ, ਇਹਨੇ ਮੱਛਰ ਵੀ ਪੈਦਾ ਕਰਨਾ, ਬਿਮਾਰੀਆਂ ਪੈਦਾ ਕਰਨੀਆਂ, ਵੱਡੀ ਗਿਣਤੀ 'ਚ ਜਿਹੜੀਆਂ ਇਹ ਬਿਮਾਰੀਆਂ ਇਹਨੇ ਫੈਲਾਉਣੀਆਂ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਕਰੀ ਫੇਰ ਇੱਕ ਵਾਰੀ ਜ਼ੂਮ ਕਰਕੇ ਦਿਖਾਵੇ। ਜਿਹੜੀ ਐਂਡ ਤੇ ਗੱਡੀ ਆ ਰਹੀ ਆ, ਤੁਹਾਨੂੰ ਇੱਕ ਦੱਸ ਦਈਏ ਕਿ ਇਸੇ ਦੇ ਵਿੱਚ ਇੱਕ ਨਗਰ ਕੌਂਸਲ ਦਾ MC ਵੀ ਆ, ਜਿਹਦੀ ਵੀ ਦੁਕਾਨ ਇੱਥੇ ਆ, ਕਿਉਂਕਿ ਉਹ ਵੀ ਬਾਹਰ ਖੜ ਕੇ ਬੇਵੱਸ ਹੋਏ ਹੋਏ ਹੋਣਗੇ। ਗੱਲਬਾਤ ਕਰਦੇ ਆ, ਹਰਿੰਦਰ ਭੱਲਾ ਸਾਡੇ ਨਾਲ ਆ, ਹਰਿੰਦਰ ਭੱਲੇ ਨਾਲ ਗੱਲਬਾਤ ਕਰਾਂਗੇ। ਜਿਹੜਾ ਤਸਵੀਰਾਂ ਦੇਖੋ, ਬੜੀਆਂ ਮਾੜੀਆਂ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਰੇ ਪਾਸੋਂ ਨਿਕਲ ਕੇ ਸਾਹਮਣੇ ਆਉਣੀਆਂ, ਬੁਰਾ ਹਾਲ ਆ। ਲੋਕੀ ਇਹ ਕਹਿ ਰਹੇ ਆ, ਕਹਿੰਦੇ ਸਾਰੇ ਪਾਸੇ ਇਹ ਹਾਲ ਆ, ਪਰ ਇਹ ਸਿਸਟਮ ਸੈੱਟ ਕਿਹਨੇ ਕਰਨਾ? ਭੱਲਾ ਜੀ ਕੀ ਕਹਿਣਾ ਚਾਹੁੰਦੇ ਹੋ? ਹਾਲਾਤ ਬਹੁਤ ਖਰਾਬ ਆ।
ਸਫਾਈ ਨਹੀਂ ਰੱਖਦੇ ਲੋਕ, ਨਾਲਿਆਂ 'ਚ ਸੁੱਟ ਦਿੰਦੇ ਪਾਣੀ ਸਾਰੇ।
ਤੁਸੀਂ ਕਾਰਨ ਕੀ, ਕਿਹੜਾ ਕਾਰਨ ਮੰਨਦੇ ਹੋ ਵੀ ਕਾਰਨ ਕੀ ਆ
ਸਫਾਈ ਨਾ ਲਿਫਾਫਾ ਇੰਨਾ ਸੁੱਟਿਆ ਹੋਇਆ, ਦੇਖੋ ਨਾਲੇ ਕਿਵੇਂ ਚੱਲਣਗੇ ਫਿਰ।
ਜੀ?
ਹਾਂ ਠੀਕ ਹੈ ਨਾ।
ਨਗਰ ਇਹ ਹੁਣ ਨਗਰ ਕੌਂਸਲ ਨੇ ਕੀਤਾ ਕਿ ਸਫਾਈ ਸਫੂਈ ਤਾਂ ਨਹੀਂ ਆਈ?
ਨਗਰ ਕੌਂਸਲ ਕਰਦੀ ਹੈ ਇਕੱਲੇ ਨਗਰ ਕੌਂਸਲ ਨਾਲ ਕੀ ਹੋਊਗਾ? ਲੋਕਾਂ ਦੇ ਸਹਿਯੋਗ ਵੀ ਜ਼ਰੂਰੀ ਹੈ ਨਾ।
ਜੀ।
ਸਫਾਈ ਲੋਕ ਆਪਾਂ ਖਾ ਪੀ ਕੇ ਸੜਕਾਂ ਤੇ ਸਮਾਨ ਸੁੱਟ ਦਿੰਦੇ ਆ ਸਾਰਾ ਕੁਝ।
ਭੱਲਾ ਇਹ ਬਾਕੀ ਇੱਕ ਇਹ ਵੀ ਚੀਜ਼ ਨਿਕਲਦੀ, ਆਪਾਂ ਇਹ ਚੋਂ ਵੀ ਗੁਰੇਜ਼ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਲੋਕ ਆ, ਜਿਹੜਾ ਲਿਫਾਫਾ ਉਹ ਵਰਤਿਆ ਜਾ ਰਿਹਾ, ਲਿਫਾਫਾ ਬੰਦ ਆ। ਪੰਜਾਬ ਸਰਕਾਰ ਬਹੁਤ ਟਾਈਮ ਦੀ ਇਹ ਗੱਲ ਕਹਿ ਰਹੀ ਆ ਕਿ ਜਿਹੜੀ ਪੋਲੀਥੀਨ ਆ ਉਹ ਬੰਦ ਕਰੋ। ਇਹ ਲਿਫਾਫੇ ਵੀ ਨਿਕਲੇ ਆ, ਲਿਫਾਫੇ ਅਕਸਰ ਕੱਢੇ ਆ, ਹੁਣ ਇਹ ਨਹੀਂ ਪਤਾ ਲਿਫਾਫੇ ਕੱਢੇ ਕਿਹਨੇ ਆ। ਬਾਈ ਜੀ ਕੀ ਕਹਿਣਾ ਚਾਹੁੰਦੇ ਆ? ਹਾਲਾਤ ਬਹੁਤ ਮਾੜੇ ਸ਼ਹਿਰ ਦੇ
ਸਾਰੇ ਸ਼ਹਿਰ ਦੇ ਸਰ ਹਾਲਾਤ ਮਾੜੇ ਆ ਜੀ।
ਜੀ।
ਇਹਨਾਂ ਵੋਟਾਂ ਲੈਣ ਵੇਲੇ ਆਉਂਦੇ ਆ, ਉਦੋਂ ਹੁਣ ਨਹੀਂ ਇਹਨਾਂ ਨੂੰ ਆ ਵੇਖ ਕੇ ਸ਼ਰਮ ਆਉਂਦੀ ਵੀ ਆ ਕੀ ਹਾਲ ਹੋਇਆ ਪਿਆ।
ਬਾਬੂ ਜੀ ਕਿਹੜਾ ਪਿੰਡ ਤੁਹਾਡਾ?
ਧੋਲੀਆ ਖੁਰਦ ਜੀ
ਅੱਛਾ, ਤੁਸੀਂ ਇੱਥੇ ਇੱਧਰ ਕਿਵੇਂ ਆਏ ਸੀਗੇ?
ਲੰਘਣਾ ਸੀ ਜਾਂ ਉੱਧਰ ਜਾਣਾ ਸੀਗਾ ਜੀ, ਖੜੇ ਹੁਣ ਵੀ ਕਿਵੇਂ ਲੰਘੀਏ।
ਅੱਛਾ ਠੀਕ ਆ, ਓਕੇ। ਅੱਛਾ, ਤੁਹਾਡੀ ਗੱਡੀ ਖੜੀ ਉੱਥੇ ਜੀ?
ਨਹੀਂ ਸਰ, ਮੈਂ ਤਾਂ ਗੱਡੀ ਤਾਂ ਨਹੀਂ ਖੜੀ, ਵੈਸੇ ਹੀ ਤੁਹਾਨੂੰ ਦੇਖ ਕੇ ਖੜ ਗਏ ਜੀ। ਆਹ ਹਾਲਾਤ ਵੀ ਬਹੁਤ ਮਾੜੇ ਆ ਜੀ।
ਠੀਕ ਆ ਜੀ।
ਗੰਦਗੀ ਤੋਂ ਲੰਘਣਾ ਕਰਨਾ ਕਿਤੇ ਸੌਖਾ ਪਿਆ? ਪੈਰ ਗਲਣਗੇ ਲੋਕਾਂ ਦੇ, ਬੁਰਾ ਹਾਲ ਹੈ।
ਆਹ ਤੁਹਾਡੇ ਸਾਹਮਣੇ ਮੋਟਰਸਾਈਕਲ ਵਾਲੇ।
ਕੋਈ ਦੁਕਾਨਾਂ ਤੇ ਨਹੀਂ ਜਾ ਸਕਦਾ, ਗਾਹਕ ਅੱਡ ਖੜਾ, ਦੁਕਾਨ ਵਾਲਾ ਅੱਡ ਝਾਕੀ ਜਾਂਦਾ ਵਿਚਾਰਾ ਵੀ ਕੋਈ ਗਾਹਕ ਆਵੇ ਤੇ ਜਾਵੇ ਕਿਵੇਂ।
ਜੀ।
ਹੁਣ ਅੰਮ੍ਰਿਤਪਾਲ ਹੋਣੀ ਕਿਸ਼ਤੀਆਂ ਲਿਆਉਣ ਖਾਂ ਇੱਥੇ।
ਜੀ ਬਿਲਕੁਲ ਬਿਲਕੁਲ, ਇਹੀ ਗੱਲ ਅਸੀਂ ਪਹਿਲਾਂ ਕਹਿ ਕੇ ਹਟੇ ਆ। ਬਾਈ ਨਾਲ ਗੱਲ ਕਰਦੇ ਆ।
ਹੈਗਾ ਬਾਈ, ਕਿੰਨਾ ਲੰਘਾ ਔਖਾ ਬਹੁਤ ਹੈ, ਕਿੰਨੀ ਮਜਬੂਰ, ਕਿੰਨੇ ਲੰਘ ਕੇ ਉੱਥੇ।
ਕਿਹੜੇ ਪਿੰਡੋਂ ਆਏ ਭੈਣੇ?
ਚੰਨੋ ਆਣੇ ਤੋਂ ਆਏ ਵੀਰ ਜੀ ਅਸੀਂ।
ਆਏ ਵਿੱਚ ਦੀ ਆਏ ਆ?
ਹਾਂਜੀ ਹਾਂ, ਸ਼ਹਿਰ ਵਿੱਚ ਦੇ ਆਏ, ਸਾਰੇ ਹੀ ਇਹੋ ਹੀ ਹਾਲ ਆ। moga ਰੋਡ ਤੇ ਵੀ ਇਹੀ ਹਾਲ ਆ, ਇੱਧਰ ਵੀ ਗਿਆਨੀ ਮਾਰਕੀਟ 'ਚ ਵੀ।
ਹਾਂਜੀ, ਬਹੁਤ ਹਾਲਤ ਖਰਾਬ ਆ ਜੀ।
ਵੇਖਣਗਾ ਜੇ ਇੱਥੇ ਆ ਕੇ ਦਫ਼ਤਰ ਖੋਲੇ ਹੀ ਅੰਮ੍ਰਿਤਪਾਲ ਉਹਨਾਂ ਦੇ, ਤੇ ਹੁਣ ਕਿੱਧਰ ਗਿਆ ਉਹਦਾ ਦਫ਼ਤਰ? ਹੁਣ ਵੀ ਖੋਲ ਲਏ ਇੱਥੇ ਆ ਕੇ ਦਫ਼ਤਰ। ਆ ਗਿਆਨੀ ਜੈਲ ਸਿੰਘ ਮਾਰਕੀਟ 'ਚ ਖੋਲੇਗਾ, ਉਹਦੇ ਕੋਲੇ ਆਉਣਗੇ ਲੋਕੀ ਬਹੁਤ।
ਗੱਲਬਾਤ ਕਰਦੇ ਆ। ਕੀ ਕਹਿਣਾ ਚਾਹੁੰਦੇ ਆ ਬਾਈ ਜੀ?
ਹੈ ਜੀ।
ਕੀ ਕਹਿਣਾ ਚਾਹੁੰਦੇ ਆ ਜਿਹੜਾ ਹਾਲਾਤ ਬਣੇ ਹੋਏ ਆ?
ਇਹ ਸਰਕਾਰਾਂ ਦੇ ਬਣਾਏ ਹੋਏ ਸਰਕਾਰ ਹਾਲਾਤ ਸਰਕਾਰਾਂ ਦੇ ਬਣਾਏ, ਲਾਰੇ ਸਰਕਾਰਾਂ ਕੋਲੇ।
ਕਿਹੜਾ ਪਿੰਡ ਆ ਬਾਈ ਤੁਹਾਡਾ?
ਰੋਡੇ ਆ ਜੀ।
ਅੱਛਾ ਜੀ।
ਹਾਂ, ਰੋਡੇ।
ਦੇਖੋ ਜਿਹੜੇ ਲਿਫਾਫੇ ਆ ਉਹ ਕਿਵੇਂ ਅੜੇ ਪਏ ਆ, ਸਾਰੇ ਪਾਸੇ ਬੁਰਾ ਹਾਲ ਆ। ਨਿੱਕੇ ਨਿੱਕੇ ਬੱਚੇ ਆ, ਜਿਹੜੇ ਹਾਲਾਤ ਦੇਖੋ ਕੀ ਬਣੇ ਪਏ ਆ। ਤੁਸੀਂ ਦੇਖੋ ਉਹ ਤੱਕ ਲੋਕ ਤੁਰ ਕੇ ਆਈ ਜਾਂਦੇ ਆ, ਮੋਟਰਸਾਈਕਲ ਨਹੀਂ ਚੱਲ ਰਿਹਾ, ਬੁਰੇ ਹਾਲ ਹੋਏ ਪਏ ਆ। ਦੱਸੋ ਇਹ ਕੀ ਕਵਾਂਗੇ? ਗੱਲਬਾਤ ਕਰਦੇ ਆ, ਬਾਪੂ ਸਾਡੇ ਨਾਲ ਹੋਣਗੇ, ਬਾਪੂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਕਹਿਣਾ ਚਾਹੁੰਦੇ ਆ ਜੀ?
ਇਹਨੂੰ ਇਹ ਕਹਿਣਾ ਚਾਹੁੰਦਾ ਵੀ ਆਪਣਾ ਨਾ ਇਹਦਾ ਪਾਣੀ ਪੂਣੀ ਕੱਢਿਆ ਕਰੋ ਯਾਰ।
ਕਿਹੜਾ ਪਿੰਡ, ਕਿਹੜਾ ਪਿੰਡ ਹੈ?
ਮੇਰਾ ਪਿੰਡ ਬੋਸੰਗ ਵਾਲਾ ਹੀ ਹੈ। ਹਾਂਜੀ ਹਾਂਜੀ, ਅੱਧਾ ਘੰਟਾ ਹੋ ਗਿਆ ਸਾਨੂੰ ਵੇਲੇ ਚੱਪਲਾਂ ਦੇ ਕੋਲੇ ਆ ਗਏ। ਇਹਨਾਂ ਦੇ ਮਾਰਿਆ ਕਰੋ ਸਾਲਾਂ ਦੇ।
ਆਹ ਵੇਖੋ ਹਾਲਾਤ ਆ। ਦੱਸੋ ਅਸੀਂ ਅਜੇ ਅਸੀਂ ਆਪਦੇ ਮੂੰਹੋਂ ਬੋਲਦੇ ਆ, ਫਿਰ ਕਹਿੰਦੇ ਆ ਤੁਸੀਂ ਨੈਗੇਟਿਵ ਖਬਰਾਂ ਲਾਉਣੇ। ਹੁਣ ਅਸੀਂ ਕਰੀਏ ਤਾਂ ਕਰੀਏ ਕੀ? ਆਹ ਵੇਖੋ ਹਾਲਾਤ ਤੁਸੀਂ ਦੇਖੋ ਇੱਕ ਵਾਰੀ ਹੋਰ। ਇਹ ਹਾਲਾਤ ਕਦੋਂ ਸੁਧਰਨਗੇ, ਕਦੋਂ ਸੁਧਰਨਗੇ ਹਾਲਾਤ, ਇਹ ਵੀ ਆਉਣ ਵਾਲਾ ਵਿਸ਼ਾ, ਕਿਉਂਕਿ ਜਿਹੜਾ ਲਗਾਤਾਰ ਆ ਤੁਹਾਨੂੰ ਅਸੀਂ ਤਸਵੀਰਾਂ ਅਸੀਂ ਦਿਖਾ ਰਹੇ ਆ। ਲੋਕੀ ਕਹਿ ਰਹੇ ਆ ਕਿ ਲਿਫਾਫੇ ਦੀ ਜ਼ਿੰਮੇਵਾਰੀ ਬਣਦੀ ਹੈ। ਲਿਫਾਫੇ ਜਾਂ ਤਾਂ ਪੂਰੇ ਪ੍ਰੋਪਰ ਤੌਰ ਦੇ ਉੱਤੇ ਨਗਰ ਕੌਂਸਲ ਰੋਕ ਲਾਵੇ, ਜਿਹੜਾ ਰੋਕ ਲਾਵੇ, ਉਸ ਤੋਂ ਬਾਅਦ ਜੇ ਰੋਕ ਨਹੀਂ ਲਾਉਂਦੀ ਤਾਂ ਉਹਨਾਂ ਦੇ ਉੱਤੇ ਕਾਰਵਾਈ ਜ਼ਰੂਰ ਕਰੇ। ਜਦੋਂ ਕਾਰਵਾਈ ਹੋਊਗੀ ਤਾਂ ਲਿਫਾਫੇ ਰੁਕਣਗੇ। ਪਰ ਸਫਾਈ ਦਾ ਪ੍ਰਬੰਧ ਜੇ ਨੀਵਾਂ ਤੇ ਇਹਦਾ ਜ਼ਿੰਮੇਵਾਰੀ ਕਿਹਦੀ ਆ? ਇਹ ਜ਼ਿੰਮੇਵਾਰੀ ਵੀ ਇਹਨਾਂ ਨੇ ਹੀ ਪੂਰੀ ਕਰਨੀ ਆ, ਸਭ ਕੁਝ ਇਹਨਾਂ ਨੇ ਹੀ ਪੂਰੀ ਕਰਨੀ ਆ। ਜਿਹੜੀਆਂ ਲਗਾਤਾਰ ਤੁਹਾਨੂੰ ਜੀ ਮਹਾਰਾਜ ਜੀ ਕੁਝ ਕਹਿਣਾ ਚਾਹੁੰਦੇ ਹੋ?
ਬਾਘਾ ਪੁਰਾਣਾ ਦਾ ਕਿਸ਼ਤੀਆਂ ਲਿਆ ਕੇ ਚਲਾਉਣ ਵਾਲਾ ਖੇਡਾ ਹੈ। ਇਹੋ ਜਿਹਾ ਡਿਵੈਲਪਮੈਂਟ ਕਦੇ ਨਹੀਂ ਦੇਖੀ। ਹਰਬੰਸ ਸਿੰਘ ਪਟਵਾਰੀ ਚੀਦਾ।
ਜਾਮ ਲੱਗ ਗਿਆ ਜੀ। ਪਟਵਾਰੀ ਸਾਹਿਬ ਵੀ ਸਾਡੇ ਨਾਲ, ਉਹ ਕਹਿੰਦੇ ਬੁਰੇ ਹਾਲਾਤ ਆ। ਆਹ ਦੇਖੋ ਮੁਲਾਜ਼ਮ, ਪੁਲਿਸ ਮੁਲਾਜ਼ਮ ਇੱਧਰ ਫਸੇ ਹੋਏ ਆ, ਕਰੀਏ ਕੀ ਜੀ? ਬਹੁਤ ਜਿਹੜੇ ਹਾਲਾਤ ਆ ਜਿਹੜੇ ਉਹ ਮਾੜੇ ਹੋਏ ਪਏ ਆ ਲਗਾਤਾਰ, ਜਿਹੜੇ ਬਹੁਤ ਹੀ ਮਾੜੇ ਹਾਲਾਤ ਆ ਜਿਹੜੇ ਉਹ ਹੋਏ ਵੇ ਆ, ਮੁਲਾਜ਼ਮ ਫਸੇ ਹੋਏ ਆ ਇੱਧਰਲੇ ਪਾਸੇ। ਬਾਈ ਜੀ ਕਿੱਥੋਂ ਆਏ ਆ ਜੀ?
ਅਸੀਂ ਆਏ ਨੀਲਕੰਠ ਤੋਂ ਆਏ ਆ ਜੀ।
ਕਿਵੇਂ ਆ ਬਾਘੇ ਪਿੰਡ ਦਾ ਮਾਹੌਲ?
ਬਾਘਾ ਪਿੰਡ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ।
ਕਿਹੜਾ ਪਿੰਡ ਆ ਬਾਈ ਜੀ?
ਆਪਣਾ ਕੋਟਕਪੂਰਾ ਜੀ।
ਅੱਛਾ ਠੀਕ ਹੈ।
ਹਾਂਜੀ, ਬਹੁਤ ਜ਼ਿਆਦਾ ਮਸਾਂ ਨਿਕਲ ਕੇ ਆਏ ਆ ਜੀ।
ਜੀ ਕਹਿਣਾ ਚਾਹੁੰਦਾ ਜੀ?
ਹਾਂਜੀ ਹਾਂ।
ਜਿਹੜੇ ਹਾਲਾਤ ਦੇਖੋ ਪੂਰੇ, ਜਿਹੜੇ ਤੁਹਾਨੂੰ ਵਾਰ-ਵਾਰ ਇੱਕੋ ਗੱਲ ਅਸੀਂ ਕਰ ਰਹੇ ਹਾਂ ਕਿ ਜਿਹੜੇ ਹਾਲਾਤ ਆ ਉਹ ਵੱਧ ਤੋਂ ਬਦਤਰ ਹਾਲਾਤ ਹੋਏ ਪਏ ਆ।
ਬਹੁਤ ਬੁਰਾ ਹਾਲ ਹੈ ਯਾਰ।
ਕਿਹੜਾ ਪਿੰਡ ਆ ਤੁਹਾਡਾ?
ਬਾਗੇ ਵਾਲਾ ਲੋਕਲ ਹੀ ਆ। ਸਾਰਾ ਕੁਝ ਭਰਿਆ ਪਿਆ ਉਧਰ, ਘਰ ਵੀ ਭਰ ਗਿਆ ਪਿਆ ਸਾਡਾ।
ਸਾਰੀਆਂ ਗਲੀਆਂ
ਬਾਈ ਸਾਰਾ ਤਾਂ।
ਕੁਛ ਕਹਿਣਾ ਚਾਹੁੰਦੇ ਸਰਕਾਰ ਨੂੰ?
ਹੱਲ ਹੀ ਨਹੀਂ ਕਰਦੇ ਕੋਈ, ਨਾਲੇ ਡੁੱਬੇ।
ਜੀ। ਬੜੇ ਜਿਹੜੇ ਹਾਲਾਤ ਆ, ਜਿਹੜੀਆਂ ਗੱਡੀਆਂ ਦੇਖੋ, ਵੱਡੀਆਂ ਗੱਡੀਆਂ ਦਾ ਵੀ ਜਿਹੜਾ ਬੁਰਾ ਹਾਲ ਆ, ਛੋਟੀਆਂ ਗੱਡੀਆਂ ਦੇ ਇੱਥੇ ਕੀ ਬਣਨਾ, ਵੱਡੀਆਂ ਗੱਡੀਆਂ ਦਾ ਵੀ ਜਿਹੜਾ ਬੁਰਾ ਹਾਲ ਆ। ਜਿਹੜਾ ਇਹਨਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ, ਨਾਲ ਦੀ ਨਾਲ ਜਿਹੜੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਲੋਕ ਸਾਡੇ ਨਾਲ ਆਪ ਗੱਲਬਾਤ ਕਰ ਰਹੇ ਆ ਕਿ ਇੰਨੇ ਜਿਹੜੇ ਮਾੜੇ ਹਾਲਾਤ ਆ ਜਿਹੜੇ ਉਹ ਹੋਏ ਪਏ ਆ। ਜਿਹੜੀਆਂ ਦੇਖੋ ਗੱਡੀਆਂ ਦੇ ਕਿੱਥੋਂ ਕਿੱਥੋਂ ਤੱਕ ਜਿਹੜਾ ਪਾਣੀ ਆਇਆ ਪਿਆ। ਕਹਿਣਾ ਚਾਹੁੰਦੇ ਆ ਬਾਈ ਜੀ ਕੁਛ?
ਹਾਂਜੀ, ਨਹੀਂ, ਆਪਾਂ ਨਹੀਂ।
ਕਹਿਣਾ ਚਾਹੁੰਦੇ ਸਰਕਾਰ ਨੂੰ ਕੁਛ? ਜੀ ਲਗਾਤਾਰ ਦੇਖੋ ਬਾਈ ਜੀ ਘਰੋਂ ਸਮਾਨ ਲੈਣ ਨਿਕਲੇ ਹੋਣਗੇ, ਕੀ ਹਾਲਾਤ ਹੋਏ ਪਏ ਆ। ਦੇਖੋ ਕੋਈ ਵੀ ਗੱਡੀ, ਕੋਈ ਮੋਟਰਸਾਈਕਲ ਆ ਜਿਹੜਾ ਸਾਰੇ ਰੋੜ ਕੇ ਲੈ ਕੇ ਆਉਣੇ ਪਏ ਆ, ਕੋਈ ਇੱਕ ਦੋ ਹੀ ਮੋਟਰਸਾਈਕਲ ਆ ਜਿਹੜੇ ਬਿਨਾਂ ਸਲੈਂਸਰ ਤੋਂ ਪਾਣੀ 'ਚ ਜਿਹੜੇ ਬਾਹਰ ਨਿਕਲਦੇ ਆ। ਬਾਈ ਜੀ ਕਹਿਣਾ ਚਾਹੁੰਦੇ ਕੁਛ ਸਰਕਾਰ ਨੂੰ?
ਮੰਦਾ ਹਾਲ ਹੈ ਜੀ, ਥੋੜਾ ਬਹੁਤਾ ਸੋਚਣਾ ਚਾਹੀਦਾ ਮਾਰਕੀਟ ਬਾਰੇ। ਇੱਕ ਤਾਂ ਇੱਥੇ ਬਾਥਰੂਮ ਵੀ ਹੈ ਨਹੀਂ, ਬਾਕੀ ਗੰਦਾ ਪਾਣੀ ਸਾਰਾ ਨਾਲੇ ਦਾ ਸੜਕਾਂ ਤੇ ਆ ਜਾਂਦਾ ਜੀ, ਮੰਦਾ ਹਾਲ ਹੈ। ਦੁਕਾਨਾਂ 'ਚ ਸਾਰੀਆਂ 'ਚ ਪਾਣੀ ਵੜ ਗਿਆ, ਠੀਕ ਹੈ ਜੀ, ਪਰ ਕੋਈ ਸੁਣਵਾਈ ਨਹੀਂ ਤੇ ਬਾਥਰੂਮ ਨਹੀਂ ਹੁਣੇ ਤੇ ਬਣਿਆ ਜੀ, ਆਹ ਤਾਂ ਬਹੁਤ ਵੱਡੀ ਗੱਲ।
ਸਿੱਟੀ ਜਾਣਾ ਤੁਸੀਂ ਸ਼ਹਿਰ ਦੇ ਕੋ ਕਹਿਣਾ ਚਾਹੁੰਦੇ ਹੋ?
ਸ਼ਹਿਰ ਦੇ ਵਿਕਾਸ ਦਾ ਕਿਤੇ ਤੁਸੀਂ ਦੇਖੋ ਵੀ ਪਾਣੀ ਕਿੰਨਾ ਕਿੰਨਾ ਬੁਰਾ ਹਾਲ ਹੈ, 2.5-2.5, 3-3 ਫੁੱਟ ਪਾਣੀ ਹੈ। ਹਾਲਾਂਕਿ ਸਾਡੇ ਵਰਗਿਆਂ ਨੂੰ ਬਹੁਤ ਮੁਸ਼ਕਲ ਹੋਈ ਆਉਣ ਲੱਗਿਆ ਨੂੰ। ਤੇ ਜੇਕਰ ਇਦਾਂ ਦੀ ਸਫਾਈ ਕੀਤੀ ਹੋਵੇ ਪਹਿਲਾਂ, ਪ੍ਰਸ਼ਾਸਨ ਦਾ ਧਿਆਨ ਹੋਵੇ ਇਸ ਗੱਲ ਵੱਲੀ, ਤਾਂ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ, ਪਾਣੀ ਜਲਦੀ ਨਿਕਲ ਜਾਂਦਾ।
ਜਿਹੜੇ ਤੁਹਾਨੂੰ ਲਗਾਤਾਰ ਇੱਕੋ ਗੱਲ ਦਿਖਾ ਰਹੇ ਆ ਕਿ ਇਸ ਦੇ ਉੱਤੇ ਨਗਰ ਕੌਂਸਲ ਕਦੋਂ ਜਾਗਦੀ ਆ, ਕਦੋਂ ਕੰਡ ਦੇ ਉੱਤੇ ਜੂੰ ਸਰਕਦੀ ਆ, ਵਿਧਾਇਕ ਅੰਮ੍ਰਿਤਪਾਲ ਸਿੰਘ ਕਦੋਂ ਸਖਤ ਐਕਸ਼ਨ ਲੈਂਦੇ ਨੇ ਨਗਰ ਕੌਂਸਲ ਦੇ ਉੱਤੇ, ਜਾਂ ਕਦੋਂ ਜਿਹੜਾ ਇਹ ਵਿਕਾਸ ਕਾਰਜ ਆ ਇਹ ਨੇਪਰੇ ਚੜ੍ਹਦੇ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਬਾਈ ਜੀ ਕਹਿਣਾ ਚਾਹੁੰਦੇ ਕੁਛ?
ਇਹੀ ਕਹਿਣਾ, ਜਦੋਂ ਬਹੁਤ ਮਾੜਾ ਹਾਲ ਆ ਸਫਾਈ ਦਾ
ਜੀ,
ਇਸ ਕਰਕੇ ਵੇਖ ਲਓ ਸਾਰੀਆਂ ਦੁਕਾਨਾਂ 'ਚ ਪਾਣੀ ਆ ਸਾਡੀਆਂ 'ਚ ਜੀ, ਬਿਲਕੁਲ ਇੰਨਾ ਇੰਨਾ ਪਾਣੀ ਦੁਕਾਨਾਂ ਦੇ ਅੰਦਰ, ਸਮਾਨ ਸਾਰਾ ਖਰਾਬ ਹੋ
ਨਾਲੇ ਨੂਲੇ ਚੰਗੀ ਤਰ੍ਹਾਂ ਆਹ ਦੁਕਾਨਾਂ ਸਾਡੀਆਂ ਸਾਰੀਆਂ ਮਤਲਬ ਪਾਣੀ ਅੰਦਰ ਬਹੁਤ ਸਮਾਨ ਖਰਾਬ ਹੋ ਗਿਆ ਸਾਰਾ।
ਬਾਈ ਜੀ ਕਿੰਨਾ, ਜਿਵੇਂ moga ਰੋਡ ਤੇ ਮੈਂ ਦੁਕਾਨਦਾਰਾਂ ਨਾਲ ਗੱਲ ਕੀਤੀ ਸੀ, ਉਹਨਾਂ ਨੇ ਮੈਨੂੰ ਆਫ ਕੈਮਰਾ ਕਹੀ ਵੀ 6 ਘੰਟੇ ਲੱਗ ਜਾਂਦੇ ਆ ਜਿਹੜਾ ਪਾਣੀ ਵਾਪਸ ਜਾਂਦਾ, ਇੱਥੇ ਕਿੰਨਾ ਟਾਈਮ ਲੱਗ ਜਾਂਦਾ?
ਗਿਆ ਜੀ।
ਇੰਨੇ ਮੈਕਸਿਮਮ ਇੰਨੇ 6 ਘੰਟੇ ਲੱਗ ਜਾਂਦੇ ਆ।
ਇੱਥੇ ਵੀ ਇਹ ਸ਼ਾਮ ਤੱਕ ਹੀ ਜਾਊਗਾ ਜੀ।
ਹਾਂਜੀ ਹਾਂਜੀ, ਨਗਰ ਕੌਂਸਲ ਵੱਲੋਂ ਸਫਾਈ ਨਹੀਂ ਕੀਤੀ ਜਾਂਦੀ ਨਾ, ਗਾਰਾ ਗੂਰਾ ਨਹੀਂ ਚੰਗੀ ਤਰ੍ਹਾਂ ਕੱਢਿਆ ਗਿਆ, ਨਾਲੇ ਖਾਲੀ ਨਹੀਂ ਸੀਗੇ, ਬਸ ਸਫਾਈ ਦਾ ਬੁਰਾ ਹਾਲ ਆ। ਕੋਈ ਮੇਨ
ਦੁਕਾਨਾਂ ਬੰਦ ਕਰਕੇ ਅਸੀਂ ਬਾਹਰ ਖੜੇ ਜੀ, ਦੇਖ ਲਓ ਸ਼ਟਰ ਲਾ ਕੇ, ਪਰ ਫਿਰ ਵੀ ਕੋਈ ਅੰਦਰ ਇੰਨਾ ਇੰਨਾ ਪਾਣੀ ਹੈ ਦੁਕਾਨਾਂ ਦੇ ਵਿੱਚ।
ਵਿਧਾਇਕ ਨਹੀਂ ਆਉਂਦਾ ਗਾ ਕੋਈ ਵੇਖਣ, ਕੋਈ ਇਦਾਂ ਕੋਈ ਐਕਸ਼ਨ ਨਹੀਂ ਲੈਂਦਾ ਗਾ ਜਾਂ ਕੋਈ ਇੰਸਟਰਕਸ਼ਨਾਂ ਨਹੀਂ ਦਿੰਦਾ ਵੀ ਇੱਦਾਂ ਇੱਦਾਂ ਕਰੋ। ਬੁਰਾ ਹਾਲ ਹੀ ਆ।
ਉਹਨਾਂ ਨੇ ਕਿਹਾ ਕਰੇ ਦੁਕਾਨਦਾਰ ਆ ਜਿਹੜੇ ਉਹ ਆਏ ਆ ਗੱਲਬਾਤ ਕਰਨ ਲਈ, ਕਿਉਂਕਿ ਵਿਚਾਰੇ ਉਹ ਬਾਹਰ ਬੈਠੇ, ਦੁਕਾਨਾਂ ਸਾਰੀਆਂ ਬੰਦ ਕਰਕੇ। ਮੈਂ ਪਹਿਲਾਂ ਦੱਸ ਕੇ ਹਟਿਆ ਵੀ ਸਾਰੀਆਂ ਦੁਕਾਨਾਂ ਦਾ ਬੁਰਾ ਹਾਲ ਆ। ਇਹਦੇ ਉੱਤੇ ਕਦੋਂ ਐਕਸ਼ਨ ਹੁੰਦਾ, ਕਦੋਂ ਨਗਰ ਕੌਂਸਲ ਜਾਗਦੀ ਆ, ਕਦੋਂ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਜਾਗਦੇ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ Jagtar Singh Sran, Heaven India TV, Baghapurana.